ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਰਾਮਪੁਰੇ ਬ- ਖੜ੍ਹੇ ਹਾਂ, ਜਿੱਥੇ ਇਹ ਫੈਕਟਰੀ ਲੱਗੀ ਹੈ, ਧਾਗਾ ਫੈਕਟਰੀ ਲੱਗੀ ਹੈ। ਇਹ ਫੈਕਟਰੀਆਂ ਵਾਲਿਆਂ ਨੇ ਪਾਣੀ ਗੰਦਾ ਜਿਹੜਾ ਹੈ, ਇੱਥੇ ਜਗ੍ਹਾ ਕਿਰਾਏ 'ਤੇ ਲੈ ਕੇ ਅਤੇ ਸਾਰਾ ਗੰਦਾ ਪਾਣੀ ਜਿਹੜਾ ਇੱਥੇ ਅ, ਮ- ਮ- ਕਈ ਚ ਚਾਰ ਪੰਜ ਨਹਿਰਾਂ ਜਿਹੀਆਂ ਬਣਾ ਰੱਖੀਆਂ ਇਹਨਾਂ ਨੇ ਅਤੇ ਇੰਨਾ ਗੰਦਾ ਪਾਣੀ ਹੈ ਕਿ ਬੋ ਆਉਂਦੀ ਹੈ। ਔਰ ਸਾਡਾ ਜਿਹੜਾ Pingalwara ਬਿਲਕੁਲ ਮਾਨਾ ਵਾਲਾ ਬਿਲਕੁਲ ਇਹਦੇ ਨੇੜੇ ਹੈ। ਇਹ ਸਾਰਾ ਪਾਣੀ ਥੱਲੇ ਜਾਣਾ ਅਤੇ ਅਸੀਂ ਬੋਰ ਰਾਹੀਂ ਕੱਢ ਕੇ ਜਿਹੜਾ ਪੀਣਾ ਅਤੇ ਇਹਦਾ ਮਤਲਬ ਸਾਨੂੰ ਜ਼ਹਿਰ ਪੀਣਾ ਪੈ ਰਿਹਾ। ਅਤੇ ਇਹ ਜਿਹੜੀ ਅ, ਇਹ ਤਰੀਕਾ ਇਹ ਬੰਦ ਹੋਣਾ ਚਾਹੀਦਾ। ਇਹਨਾਂ ਨੂੰ ਟਰੀਟਮੈਂਟ ਪਲਾਂਟ ਲਗਾਉਣਾ ਚਾਹੀਦਾ ਔਰ ਤਾਂ ਕਿ ਜੇ ਸਾ ਜੇ ਪਾਉਣਾ ਵੀ ਹੈ ਇੱਥੇ ਤਾਂ ਸਾਫ਼ ਪਾਣੀ ਪਾਉਣ। ਇੱਥੇ ਤਾਂ ਇੰਨੀ ਬੋ ਆ ਰਹੀ ਹੈ ਕਿ ਖੜ੍ਹਾ ਨਹੀਂ ਹੋਇਆ ਜਾ ਰਿਹਾ। ਅਤੇ ਅਸੀਂ ਸਾਰੇ, ਸਾਡੇ ਮਰੀਜ਼ ਪਹਿਲਾਂ ਹੀ ਬਿਮਾਰ ਨੇ ਵਿਚਾਰੇ, ਅਤੇ ਉਹਨਾਂ ਨੂੰ ਮਾਰਨਾ। ਇਹ ਪਾਪੀ ਲੋਕ ਜਿਹੜੇ ਨੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਫੈਕਟਰੀ ਵਾਲਿਆਂ ਨੂੰ ਕਿ ਅਸੀਂ ਦੁਨੀਆ ਨੂੰ ਅ, ਬਚਾ ਲਓ ਕਿ ਦੁਨੀਆ ਇੰਨਾ ਪੈਸਾ ਦਿੰਦੀ ਹੈ ਪਿੰਗਲਵਾੜੇ ਦੁਨੀਆ ਮਰੀਜ਼ਾਂ ਦੇ ਇਲਾਜ ਵਾਸਤੇ, ਅਤੇ ਇਹ ਮਾਰਨ ਦਾ ਇੰਤਜ਼ਾਮ ਕਰ ਰਹੇ ਨੇ। ਇਹਨਾਂ ਨੂੰ ਲੱਖ ਲਾਹਨਤ ਹੈ ਇਹੋ ਜਿਹੀ ਜ਼ਿੰਦਗੀ ਨੂੰ ਅਤੇ ਇਹੋ ਜਿਹੇ ਪੈਸਿਆਂ ਨੂੰ, ਨਰਕ ਨੂੰ ਜਾਣਗੇ ਇਹ।
ਉਹ ਸਾਹਮਣੇ ਨਜ਼ਰ ਆ ਰਿਹਾ ਹੈ ਪਿੰਗਲਵਾੜੇ ਦੀ ਬਿਲਡਿੰਗ। ਇਹ ਇੱਕ ਬ੍ਰਾਂਚ ਹੈ ਜੋ ਮਾਨਾ ਵਾਲੇ ਵਾਲੀ ਹੈ। ਇੱਥੇ ਕਿੰਨੇ ਮਰੀਜ਼ ਨੇ ਭੈਣ ਜੀ ਆਪਣੇ?
ਇੱਥੇ ਤੱਕ ਵਸਨੀਕ ਸਮਝ ਲਓ ਹਜ਼ਾਰ ਬਾਰਾਂ ਸੌ ਵਸਨੇ ਵਸਨੀਕ ਹੈ, ਸਕੂਲ ਵੀ ਨੇ ਇੱਥੇ, ਅਤੇ ਅੱਠ ਸੌ ਅੱਠ ਸਾਢੇ ਅੱਠ ਸੌ ਤਾਂ ਮਰੀਜ਼ ਹੀ ਮਰੀਜ਼ ਨੇ।
ਇੱਥੇ ਸਾਢੇ ਸਾਢੇ ਅੱਠ ਸੌ ਜਾਂ ਨੌ ਸੌ ਦੇ ਕਰੀਬ ਮਰੀਜ਼ ਨੇ।
ਅਤੇ ਉਹ ਸੇਵਾਦਾਰ ਇੰਨੇ ਹੀ ਸੇਵਾਦਾਰ ਹੋਣਗੇ।
ਆ ਜਿਹੜਾ ਤੁਸੀਂ, ਔਰ ਸੇਵਾਦਾਰ ਵੀ ਇੰਨੇ ਹੀ ਨੇ, ਮਤਲਬ ਕੁੱਲ ਮਿਲਾ ਕੇ ਅਠਾਰਾਂ ਸੌ ਦੇ ਕਰੀਬ ਜਾਂ ਦੋ ਹਜ਼ਾਰ ਮੰਨ ਲਓ।
ਦੋ ਹਜ਼ਾਰ ਬੰਦਾ।
ਔਰ ਆਹ ਵੇਖੋ ਕਿੰਨਾ ਪਾਣੀ ਆਏ ਹੈ, ਆ ਐਂ ਹੀ ਬਣਾਈਆਂ ਹੋਈਆਂ, ਤੁਸੀਂ ਕਹਿ ਲਓ ਇਹ ਖਾਲੀਆਂ ਵੀ ਨਹੀਂ, ਇਹ ਤਾਂ ਕੱਸੀਆਂ ਹੈ। ਔਰ ਇੱਧਰਲੇ ਪਾਸੇ ਵੀ ਵਿਖਾ ਦੀ ਸ਼ੇਰਾ, ਸਾਹਮਣੇ ਉਹ ਪਰੇ ਤੱਕ ਛਪੈਦਾ ਹੈ, ਦੂਰ ਤੱਕ, ਔਰ ਇਹਦੇ ਅੰਦਰ ਵੀ ਐਂ ਹੀ ਬਣਾਏ ਹੋਏ ਨੇ ਔਰ ਪਰੇ ਤੱਕ ਐਂ ਬਣਾਏ ਹੋਏ ਨੇ। ਔਰ ਆਹ ਜਿਹੜਾ ਮੇਰੇ ਪਿੱਛੇ ਹੈ, ਇੱਧਰ ਲਿਆ, ਆਹ ਫੈਕਟਰੀਆਂ ਨੇ ਜਿਹਦੇ ਚ ਡਾਈਂਗ ਫੈਕਟਰੀ ਵੀ ਨੇ ਤੇ ਹੋਰ ਵੀ ਨੇ। ਹੁਣ ਇਹ ਸੋਚਣ ਵਾਲੀ ਗੱਲ ਹੈ ਕਿ ਉੱਥੇ ਦੋ ਹਜ਼ਾਰ ਬੰਦਾ ਲੈ- ਰਹਿ ਰਿਹਾ ਮਰੀਜ਼, ਜਿਹਦਾ ਭੈਣ ਜੀ ਨੇ ਜ਼ਿਕਰ ਕੀਤਾ ਹੁਣੇ, ਕਿ ਉਹ ਇੱਥੇ ਉਹਨਾਂ ਨੂੰ ਸਿਹਤਯਾਬ ਕਰਕੇ ਭੇਜਣ। ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਵਾਲੇ ਆਉਂਦੇ ਨੇ। ਨਾਲ ਆ ਇੱਧਰਲੇ ਪਾਸੇ ਚਲੇ ਜਾਓ, ਸ਼ਹਿਰ ਹੈ। ਔਰ ਇਹਨਾਂ ਦਾ ਆ ਮੈਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਵੀ ਪੁੱਛੂੰਗਾ ਕਿ ਇਹ ਸਿਰਫ ਫਾਰਮੈਲਿਟੀ ਦਾ ਜਲੂਸ ਕੱਢਿਆ ਜਾ ਰਿਹਾ ਹੈ ਕਿ ਲਓ ਜੀ ਅਸੀਂ ਛਪੈਦੇ ਲਾਤੇ ਆ ਵਿੱਚ ਪਾਣੀ। ਇਹ ਦੱਸੋ ਪਾਣੀ ਜਾਊਗਾ ਕਿੱਥੇ? ਇਹ ਪਾਣੀ ਕਿੱਥੇ ਜਾਊਗਾ? ਇਹ ਸਿਮ ਕੇ ਥੱਲੇ ਜਾਊਗਾ। ਆਹੀ ਕੁਛ ਅਸੀਂ ਮੁਕਤਸਰ ਦੇ ਨਾਲ ਜੋ ਸੇਤੀਆ ਪੇਪਰ ਮਿਲ ਆ ਉੱਥੇ ਵੇਖਿਆ, ਆਹੀ ਕੁਛ ਅਸੀਂ ਜਗਤਜੀਤ ਹਮੀਰੇ ਵੇਖਿਆ, ਆਹੀ ਕੰਮ ਹੋਊਗਾ। ਇਹ ਬਚਾਉਣ ਤੇ ਲੱਗੇ ਰਹਿਣ ਜ਼ਿੰਦਗੀ। ਇੱਧਰ ਆ ਜਾਓ, ਤੁਰੇ ਆਓ ਨਾਲ ਨਾਲ। ਇਹ ਜ਼ਿੰਦਗੀ ਬਚਾਉਣ ਤੇ ਲੱਗੇ ਰਹਿਣ ਤੇ ਇਹ ਮਾਰਨ ਤੇ ਲੱਗੇ ਰਹਿਣ ਫੈਕਟਰੀਆਂ ਵਾਲੇ। ਮੈਂ ਇੱਕ ਗੱਲ ਪੁੱਛਣੀ ਚਾਹੂੰਗਾ ਐਨਵਾਇਰਮੈਂਟ ਵਾਲਿਆਂ ਨੂੰ, ਕੀ ਇਸ ਤਰ੍ਹਾਂ ਦਾ ਦੱਸਣਗੇ ਵੀ ਇਹ ਕੀ ਫਾਰਮੈਲਿਟੀ ਹੈ? ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੱਸੂਗਾ?
ਸਾਰਾ ਗੰਦਾ ਪਾਣੀ ਹੈ। ਆ ਮਾੜਾ ਚੜ ਕੇ ਵਿਖਾ ਸ਼ੇਰਾ, ਐਂ ਚੜ ਕੇ ਵਿਖਾ, ਕੱਟੀ ਨਾ ਵਿੱਚੋਂ। ਆ ਤੁਸੀਂ ਜੋ ਵੇਖ ਰਹੇ ਆ ਕੰਧ ਦੇ ਉੱਤੋਂ ਦੀ, ਇਹ ਦੂਰ ਤੱਕ ਐਂ ਛਪੈਦੇ ਨੇ ਔਰ ਉਹਦੇ ਵਿੱਚ ਪਾਣੀ ਹੈ, ਕਾਲਾ ਪਾਣੀ। ਹੁਣ ਇਹ ਦੱਸੋ ਲੈ ਵੀ ਇਹ ਇਹਦਾ ਬਸ ਬਸ ਠੀਕ ਹੈ ਬੇਟਾ, ਬਾਹਲਾ ਉੱਤੇ ਜਾਣ ਦੀ ਵੀ ਨਹੀਂ ਲੋੜ। ਇਹ ਬਾਇਓ ਪ੍ਰੋਡਕਟ ਕੋਈ ਬਣਾ ਨਹੀਂ ਸਕਦੇ ਇਸ ਪਾਣੀ ਦਾ, ਜਾਂ ਇਹ ਲੋਕਾਂ ਨੂੰ ਮਾਰਨਗੇ ਐ ਕਰਕੇ ਹੀ।
ਨਹੀਂ, ਟ੍ਰੀਟਮੈਂਟ ਪਲਾਂਟ ਕਿਉਂ ਨਹੀਂ ਲਾ ਸਕਦੇ?
ਭੈਣ ਜੀ, ਇੱਕ ਹੋਰ ਗੱਲ ਹੈ, ਜਿਹੜਾ ਡਾਈਂਗ ਹੈ ਨਾ, ਕੋਈ ਵੀ ਪਲਾਂਟ ਉਹਨੂੰ ਕਲੀਨ ਹੀ ਨਹੀਂ ਕਰ ਸਕਦਾਗਾ, ਕਲੀਨ ਹੀ ਨਹੀਂ ਕਰ ਸਕਦਾ ਉਹਨੂੰ।
ਹਾਂ,
ਇਹ ਤਾਂ ਤੁਹਾਨੂੰ ਬੰਦ ਕਰਨੇ ਪੈਣਗੇ, ਜਾਂ ਤਾਂ ਇਹਨਾਂ ਨੂੰ ਡਰਾਈ ਡਾਈਂਗ ਲੈ ਕੇ ਆਉਣੀ ਪਊਗੀ, ਜਾਂ ਇਹਨੂੰ ਜ਼ੀਰੋ ਲਿਕੁਇਡ ਤੇ ਜਾਂ ਡਿਸਚਾਰਜ ਤੇ ਜਾਣਾ ਪਊਗਾ, ਤੇ ਜਾਂ ਬਾਇਓ ਪ੍ਰੋਡਕਟ ਬਣਾ ਕੇ ਇਸ ਪਾਣੀ ਨੂੰ ਯੂਜ਼ ਕਰਨਾ ਪਊਗਾ। ਇਹ ਕੀ ਕਰਦੇ ਆ, ਸਾਰਾ ਪਾਣੀ ਐ ਪਾ ਦਿੰਦੇ ਨੇ ਔਰ ਇਹ ਸਿਮ ਕੇ ਥੱਲੇ ਚਲਿਆ ਜਾਂਦਾ।
ਤੇ ਸਾਡਾ ਨਾਲ ਉੱਥੇ ਬੋਰ ਹੈ, ਉੱਥੋਂ ਆਈ ਜਾਂਦਾ।
ਆਹੀ ਮਸਲਾ ਇਹ ਆ, ਹਜੇ ਸਿਰਫ ਆਪਾਂ ਆ ਵੇਖ ਰਹੇ ਆ, ਹਜੇ ਇਸ ਤੋਂ ਇਲਾਵਾ ਇਹ ਅੰਦਰ ਇਹਨਾਂ ਨੇ ਬੋਰ ਕੀਤੇ ਹੋਣੇ ਆ ਔਰ ਬੋਰ ਕਰਕੇ ਉਹਦੇ ਵਿੱਚ ਪਾ ਰਹੇ ਹੋਣਗੇ। ਹੁਣ ਮੈਂ ਇੱਕੋ ਗਵਰਨਮੈਂਟ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਉਹ ਕੁਝ ਹੋਰ ਨਹੀਂ ਕਰ ਸਕਦੇ, ਆਪਦੇ ਵੱਲੋਂ ਕੁਝ ਨਹੀਂ ਕਰ ਸਕਦੇ, ਇਹਨੂੰ ਰੋਕ ਵੀ ਨਹੀਂ ਸਕਦੇਗੇ?
ਕੱਲ੍ਹ ਅਖਬਾਰ 'ਚ ਦੇ
ਤੁਸੀਂ ਜ਼ਿੰਦਗੀ ਨਹੀਂ ਬਚਾਉਣੀ, ਜ਼ਿੰਦਗੀ ਭੈਣ ਜੀ ਹਰੀ ਬਚਾ ਰਹੇ ਆ, ਦੋ ਹਜ਼ਾਰ ਬੰਦਾ ਇੱਥੇ, ਔਰ ਜੋ ਮਾਰ ਰਹੇ ਉਹਨਾਂ ਨੂੰ ਤੁਸੀਂ ਉਹਨਾਂ ਲਈ। ਅੱਜ ਸਾਡੇ ਉੱਥੇ ਆਏ ਸੀਗੇ ਡੀਸੀ ਸਾਹਿਬਾ ਵੀ, ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰੂੰਗਾ, ਆ ਵੇਖ ਜੋ ਮਾੜਾ ਜਿਹਾ ਆ ਕੇ ਪਿੰਗਲਵਾੜੇ ਦੇ ਆਸੇ-ਪਾਸੇ ਕੀ ਹੋ ਰਿਹਾ ਹੈ। ਇਹ ਇੱਕ ਮਾਡਲ ਹੈ ਦੁਨੀਆ ਲਈ ਪੰਜਾਬ ਦਾ, ਸੇਵਾ ਦਾ ਮਾਡਲ ਪਿੰਗਲਵਾੜਾ। ਆ ਉਹਦੇ ਨਾਲ ਵੇਖ ਲਓ, ਦੋ ਹਜ਼ਾਰ ਬੰਦਾ ਉੱਥੇ ਹੈ, ਹਜ਼ਾਰ ਦੇ ਕਰੀਬ ਵਰਾ ਮਰੀਜ਼ ਨੇ ਤੇ ਹਜ਼ਾਰ ਦੇ ਕਰੀਬ ਸੰਭਾਲਣ ਵਾਲੇ ਆ ਖੜੇ ਆ ਅਸੀਂ। ਆ ਕੱਸੀਆਂ ਬਣਾਈਆਂ ਪਈਆਂ ਗੰਦੇ ਪਾਣੀ ਦੀਆਂ। ਕੋਈ ਇੱਕ ਬੰਦਾ ਦੱਸ ਦੂਗਾ ਵੀ ਇਹ ਪਾਣੀ ਕਿੱਥੇ ਜਾਊਗਾ, ਇਹ ਕਿੱਥੇ ਜਾਊਗਾ, ਇਹਦਾ ਕਿੱਥੇ ਜਾ ਸਕਦਾ? ਧਰਤੀ ਦੇ ਥੱਲੇ ਜਾਊਗਾ।
ਦੀਵਾਰ ਦੇ ਅੰਦਰ ਵੀ ਇਦਾਂ ਹੀ ਹੈ, ਇਹਦੇ ਅੰਦਰ ਵੀ ਸਾਰਾ।
ਇਹ ਸਾਰਾ ਕੁਝ ਭਰਿਆ ਪਿਆ ਇਹਨਾਂ ਨੇ।
ਕਿੰਨਾ ਕੁ ਪਾਣੀ
ਹਜੇ ਭੈਣ ਜੀ ਇਹ ਤਾਂ ਆਪਾਂ ਵੇਖ ਰਹੇ ਹਾਂ, ਇਹ ਇਦੂ ਜ਼ਿਆਦਾ ਰਿਵਰਸ ਬੋਰ ਕਰਕੇ ਥੱਲੇ ਪਾ ਰਹੇ ਨੇ। ਆ ਨੇੜੇ ਤੇੜੇ ਦੇ ਪਿੰਡਾਂ ਦਾ ਵੇਖ ਲਿਓ ਜੇ, ਸ਼ਹਿਰ ਦਾ ਸੱਤਿਆਨਾਸ਼ ਹੋ ਜਾਣਾ ਪਾਣੀ ਦਾ। ਆਹ ਨਾ ਮੁਕਤਸਰ ਕੋਲੇ ਹੈ ਇੱਕ ਸੇਤੀਆ ਪੇਪਰ ਮਿਲ ਹੈ, ਉੱਥੇ ਨਾ ਜੀ ਪੰਦਰਾਂ ਸੌ ਕਿੱਲੇ ਚ ਸ਼ਪੈਦਾ ਲਾਇਆ ਇਹਨਾਂ ਨੇ ਭੈਣ ਜੀ, ਤੇ ਪੰਦਰਾਂ ਸੌ ਕਿੱਲੇ ਚ ਐਂ ਤੁਰਿਆ ਫਿਰਦਾ ਜਿਵੇਂ ਆ ਫਿਰਦਾ।
ਆ ਵੀ
ਔਰ ਮੈਂ ਕਿਹਾ ਜਾਊਗਾ ਕਿੱਧਰ? ਆਂਦੇ ਜੀ ਇਹ ਸਿਮ ਕੇ ਥੱਲੇ ਚਲਿਆ ਜਾਊਗਾ। ਇੱਕ ਵਾਰੀ ਫੇਰ ਤੁਹਾਨੂੰ ਭੈਣ ਜੀ ਆ ਜਾਓ ਜੇ ਮਾੜਾ ਜਿਹਾ ਇੱਧਰ ਆ ਜਾਓ, ਆ ਜਾਓ।
ਇਹ ਰਾਮਪੁਰਾ ਪਿੰਡ ਜੇ ਅੰਮ੍ਰਿਤਸਰ।
ਇਹ ਰਾਮਪੁਰਾ ਚੀਤਾ, ਕੋਈ ਗੱਲ ਨੀ, ਰਾਮਪੁਰਾ ਚੀਤਾ ਅਸੀਂ ਖੜੇ ਆਂ ਤੇ ਜਿਹੜਾ ਉਹ ਪਿੰਗਲਵਾੜੇ ਵਾਲਾ ਬ੍ਰਾਂਚ ਹੈ ਉਹ ਮਾਨਾ ਵਾਲਾ ਬ੍ਰਾਂਚ ਮੰਨੀ ਜਾਂਦੀ ਹੈ। ਔਰ ਇਧਰਲੇ ਪਾਸੇ ਆ ਫੈਕਟਰੀਆਂ ਨੇ, ਇੱਥੇ ਪਾਣੀ ਪਾ ਰਹੇ ਔਰ ਇੱਧਰ ਆ ਆ।
ਚੱਪਲਾਂ ਚੱਪਲਾਂ ਪਾਇਆ ਪਾਇਆ ਕਰੋ, ਚੱਪਲਾਂ ਨਾ ਪਾਇਆ ਕਰੋ।
ਮਤਲਬ I can't understand ਕਿ ਇਹਨਾਂ ਨੂੰ ਦੀਂਹਦਾ ਨਹੀਂ ਗਾ ਇਹ ਸਾਰਾ ਕੁਝ।
ਆਹ ਪਾਣੀ ਵੀ ਨਾਲ ਆਵੇ ਵਿੱਚ।
ਕਹਿ ਜੋ ਤੀਹ ਦਿਨ ਦਾ ਸਮਾਂ।
ਤੁਸੀਂ ਕਹੋ, ਤੁਸੀਂ ਕਹੋ, ਤੁਸੀਂ ਕਹੋ।
ਫੈਕਟਰੀ ਮਾਲਕ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜੇ ਤੀਹ ਦਿਨ ਦੇ ਵਿੱਚ ਪ੍ਰਬੰਧ ਨਾ ਹੋਇਆ ਤੇ ਸਾਰੇ ਮਰੀਜ਼ ਜਿੱਥੇ ਦੀ ਰਿਹਾਇਸ਼ ਆ, ਉਹਦੇ ਬੂਹੇ ਅੱਗੇ ਜਾ ਕੇ ਰਾਤ ਦਿਨ ਬਿਠਾ ਦਿੱਤੇ ਜਾਣਗੇ ਔਰ ਸਾਰਾ ਪ੍ਰਸ਼ਾਸਨ ਵੀ ਵੇਖੇਗਾ ਔਰ ਸਰਕਾਰਾਂ ਵੀ ਆਉਣਗੀਆਂ। ਇਹ ਸਾਰਿਆਂ ਲਈ ਇੱਕ ਚਿੰਤਾ ਦਾ ਵਿਸ਼ਾ ਬਣ ਜਾਏਗੀ ਕਿ ਮਰੀਜ਼ਾਂ ਦੇ ਨਾਲ, ਜਿਹੜੇ ਅੱਗੇ ਵਿਚਾਰੇ ਮਰੀਜ਼ ਨੇ ਪਹਿਲਾਂ ਹੀ ਤੰਦਰੁਸਤ ਨਹੀਂ, ਉਹਨਾਂ ਦੇ ਨਾਲ ਇੰਨਾ ਧੱਕਾ ਜਿਹੜਾ ਹੋ ਰਿਹਾ ਆ, ਇਹ ਕਦੀ ਬਰਦਾਸ਼ਤ ਨਹੀਂ ਹੋਏਗਾ। ਮਾਲਕ ਦਾ ਅਸੀਂ ਹਾਊਸ ਲੱਭ ਕੇ ਉਹਦੇ ਮਾਲਕ ਦੇ ਬੂਹੇ ਅੱਗੇ ਸਾਡੇ ਸਾਰੇ ਇੰਪਲਾਈ, ਸੇਵਾਦਾਰ, ਸਾਡੇ ਭੈਣ ਭਰਾ ਔਰ ਸਾਡੇ ਜਿੰਨੇ ਵੀ ਪਿੰਗਲਵਾੜੇ ਨਾਲ ਪਿਆਰ ਕਰਨ ਵਾਲੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਵਿਦੇਸ਼ਾਂ 'ਚ ਬੈਠੇ ਆ, ਉਹਨਾਂ ਸਾਰਿਆਂ ਦੀਆਂ ਸ਼ੁਭ ਭਾਵਨਾਵਾਂ ਨਾਲ ਨੇ।
ਅੱਜ ਵੀ ਆਏ ਹੋਏ ਨਾਲ।
ਅੱਜ ਵੀ ਆਏ ਹੋਏ ਨੇ, ਇੰਗਲੈਂਡ ਤੋਂ ਵੀ ਆਏ ਹੋਏ ਨੇ ਔਰ ਸਾਰੇ ਜਿਹੜੇ ਉਹਨਾਂ ਦੇ ਬੂਹੇ ਅੱਗੇ ਅਸੀਂ ਰਾਤ ਦਿਨ ਬਿਠਾ ਦਿਆਂਗੇ, ਉੱਥੇ ਹੀ ਟੈਂਟ ਲਾ ਦਿਆਂਗੇ। ਵੇਖੀ ਜੂ ਫਿਰ ਜੋ ਹੋਏਗੀ ਉਹ ਹੋਏਗੀ।
ਨਹੀਂ, ਇਹ ਕਰਨਾ ਹੀ ਪੈਣਾ ਹੈ ਬਾਈ ਜੀ, ਅਜੇ ਮੀਂਹ ਪੈ ਰਿਹਾ ਤੇ ਪਾਣੀ ਵੇਖੋ ਕੇਵ ਜਿਹਾ। ਹਜੇ ਜੇ ਮੀਂਹ ਦਾ ਪਾਣੀ ਵਿੱਚ ਨਾ ਹੁੰਦਾ ਤਾਂ ਇਹ ਕੇਵ ਜਿਹਾ ਪਾਣੀ ਹੋਣਾ ਸੀਗਾ।
ਖਲੋਤਾ ਨਹੀਂ ਜਾਣਾ, ਮੁਸ਼ਕ ਮਾਰਦਾ ਹੈ।
ਬ- ਇੰਨਾ ਬੁਰਾ ਹਾਲ ਹੈ, ਹੱਦ ਹੈ ਸੱਚੀ, ਹੱਦ ਹੱਦ ਤੋਂ ਵੱਧ ਹੈ ਬਲਕਿ।